ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਧੂ ਮੂਸੇਵਾਲੇ ਨੇ ਜਦੋਂ ਐਸ ਵਾਈ ਐਲ ਤੇ ਗਾਣਾ ਰਿਲੀਜ਼ ਕੀਤਾ ਸੀ, ਹਾਲਾਂਕਿ ਮਹਿਰੂਮ ਉਹਦੇ ਨਾਮ ਨਾਲ ਸ਼ਬਦ ਵਰਤਿਆ ਜਾਂਦਾ ਹੈ, ਉਹ ਦੁਨੀਆ ਵਿੱਚ ਨਹੀਂ ਸੀ, ਦੁੱਖ ਹੈ ਇਸ ਗੱਲ ਦਾ। ਪਰ ਉਹਦੇ ਵਿੱਚ ਉਹਨੇ ਇੱਕ ਸ਼ਬਦ ਵਰਤਿਆ ਸੀ, ਨਾਲੇ ਇੱਧਰ ਨਾਲੇ ਉੱਧਰ। ਉਹ ਸ਼ਬਦ ਜਿਹੜੇ ਹੁਣ ਦੇ ਸਮਾਜ ਸੇਵੀ ਨੇ ਉਹਨਾਂ ਤੇ ਢੁਕਦਾ। ਮੈਂ ਅੱਜ ਗੱਲ ਕਰਨੀ ਹੈ ਸਮਾਜ ਸੇਵੀ ਅਖਵਾਉਣ ਵਾਲਾ lakha sidhana। ਵਿਚਾਰਕ ਮਤਭੇਦ ਨੇ, ਕੋਈ ਮੇਰਾ ਦੁਸ਼ਮਣ ਨਹੀਂ ਤੇ ਨਾ ਹੀ ਦੁਸ਼ਮਣ ਮੈਂ ਕਿਸੇ ਨੂੰ ਅੱਜ ਤੱਕ ਸਮਝਿਆ। ਜਿਹੜਾ ਬੰਦਾ ਵੀ ਵਿਚਾਰਾਂ ਦੇ ਨਾਲ ਗੱਲ ਕਰਦਾ, ਉਹਦੀ ਵਿਚਾਰ ਦਾ ਜਵਾਬ ਹੈ ਵਿਚਾਰ ਦੇ ਨਾਲ ਹੀ ਦੇਣਾ ਬਣਦਾ ਹੁੰਦਾ ਹੈ। ਤੇ ਇੱਕ ਉਹਦੀ ਵੀਡੀਓ ਘੁੰਮਦੀ ਹੈ, ਕਹਿੰਦਾ ਮੈਂ ਬਾਪੂ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਦੇ ਕੋਲ ਗਿਆ, ਉਹਨਾਂ ਨੂੰ ਜਾ ਕੇ ਪੁੱਛਿਆ ਕਿ ਤੁਸੀਂ ਬਠਿੰਡੇ ਤੋਂ ਐਮਪੀ ਦੀ ਇਲੈਕਸ਼ਨ ਲੜੋਗੇ? ਕਹਿੰਦਾ ਜੇ ਤੁਸੀਂ ਲੜੋਗੇ ਫਿਰ ਮੈਂ ਨਹੀਂ ਲੜਦਾ। ਕਹਿੰਦਾ ਤਿੰਨ ਵਾਰੀ ਪੁੱਛਿਆ, ਤਿੰਨੇ ਵਾਰੀ ਉਹਨਾਂ ਨੇ ਜਵਾਬ ਦੇ ਦਿੱਤਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਸਿੱਧੂ ਮੂਸੇਵਾਲੇ ਦਾ ਇੱਕ ਸੁਪਨਾ ਸੀ ਕਿ ਮਾਨਸਾ ਜਿਹੜਾ ਜ਼ਿਲ੍ਹਾ ਹੈਗਾ, ਬੈਕਵਰਡ ਏਰੀਆ ਇਹਨੂੰ ਕਿਹਾ ਜਾਂਦਾ ਹੈ, ਪਛੜਿਆ ਹੋਇਆ ਇਲਾਕਾ, ਕਹਿੰਦਾ ਉਸ ਇਲਾਕੇ ਨੂੰ ਮੈਂ ਮਸ਼ਹੂਰ ਕਰਨਾ ਹੈ, ਵਰਲਡ ਦੇ ਵਿੱਚ ਨਾਂ ਜਾਵੇ, ਕੋਈ ਸ਼ੱਕ ਨਹੀਂ। ਜਦੋਂ ਤੁਸੀਂ ਗੂਗਲ ਖੋਲੋਗੇ sidhu moosewala ਸਭ ਤੋਂ ਟੌਪ ਤੇ ਆਉਂਦਾ ਹੈ ਤੇ ਮਾਨਸਾ ਜ਼ਿਲ੍ਹਾ ਡਿਸਟ੍ਰਿਕਟ ਉਸੇ ਵਕਤ ਗੂਗਲ ਦਿਖਾ ਦਿੰਦੀ ਹੈ। ਨਾਂ ਤਾਂ ਉਹਨੇ ਰੋਸ਼ਨ ਕਰ ਦਿੱਤਾ, ਕੋਈ ਸ਼ੱਕ ਨਹੀਂ, ਕੋਈ ਦੋ ਰਾਵਾਂ ਨਹੀਂ। ਪਰ ਉਹਦਾ ਕੈਂਸਰ ਦਾ ਹਸਪੀਟਲ ਬਣਾਉਣਾ ਜਾਂ ਹੋਰ ਜਿਹੜੀਆਂ ਸਹੂਲਤਾਂ ਇਸ ਪਛੜੇ ਹੋਏ ਇਲਾਕੇ ਦੇ ਵਿੱਚ ਨਹੀਂ ਸੀ, ਉਹ ਇੱਥੇ ਉਹ ਪੈਦਾ ਕਰਨੀਆਂ ਚਾਹੁੰਦਾ ਸੀ। ਭਾਵੇਂ ਡਾਕਟਰੀ ਇਲਾਜ ਹੋਵੇ, ਭਾਵੇਂ ਵੱਡੇ ਵੱਡੇ ਆਫੀਸਰ ਜੋ ਵੀ ਹੋਵੇ, ਉਹ ਇੱਥੇ ਚਾਹੁੰਦਾ ਸੀ ਕਿ ਮੇਰੇ ਹਲਕੇ ਦੇ ਵਿੱਚ, ਮੇਰੇ ਜਾਣੀ ਕਿ ਡਿਸਟ੍ਰਿਕਟ ਮਾਨਸਾ ਦੇ ਵਿੱਚ ਲੋਕਾਂ ਨੂੰ ਪਤਾ ਲੱਗੇ। ਚਲੋ ਜੋ ਹੁਕਮ ਦੇ ਅੰਦਰ ਹੈ, ਰੱਬ ਨੂੰ ਮਨਜ਼ੂਰ ਸੀ ਜਾਂ ਸਮੇਂ ਦੀ ਨਜ਼ਾਕਤ ਦੇ ਮੁਤਾਬਕ ਜੋ ਹੋਇਆ ਉਹ ਦੁਖਦਾਈ ਹੈ। ਪਰ ਜਿਹੜੀ ਲੱਖੇ ਸਿਧਾਣੇ ਨੇ ਗੱਲ ਕਹੀ ਕਿ ਮੈਂ ਤਿੰਨ ਵਾਰੀ ਗਿਆ, ਤਿੰਨੋਂ ਵਾਰੀ ਮਾਤਾ ਚਰਨ ਕੌਰ ਨੇ ਤੇ ਬਾਪੂ ਬਲਕਾਰ ਸਿੰਘ ਨੇ ਅੱਗੇ ਇਲੈਕਸ਼ਨ ਲੜਨ ਤੋਂ, ਚੋਣ ਲੜਨ ਤੋਂ ਨਾ ਕਰ ਦਿੱਤੀ। ਕਹਿੰਦਾ ਹੁਣ ਮੈਂ ਲੜੂੰਗਾ। ਉਹਨਾਂ ਨੂੰ ਮੈਂ ਪੁੱਛ ਲਿਆ, ਮੈਂ ਨਾਲੇ ਇੱਧਰ ਨਾਲੇ ਉੱਧਰ ਜਿਹੜੀ ਸਿੱਧੂ ਮੂਸੇਵਾਲੇ ਨੇ ਗੱਲ ਕਹੀ ਉਹ ਗੱਲ ਕਹਿਣ ਕਹਿਣ ਲੱਗਾ। ਜਦੋਂ ਉਹਨੇ ਮਾਈ ਭਾਗੋ ਗਾਣਾ ਰਿਲੀਜ਼ ਕੀਤਾ ਸੀ, ਬੜਾ ਬਾਦ ਬਾਦ ਛਿੜਿਆ, ਅਕਾਲ ਤਖਤ ਤੱਕ ਉਹਨੂੰ ਮਾਫੀ ਮੰਗਣੀ ਪਈ। lakha sidhana ਹੋਵੇ ਭਾਵੇਂ ਭਾਨਾ ਸਿੱਧੂ ਹੋਵੇ ਤੇ ਜਾਂ ਰਾਜ ਖਾਲਸਾ, ਹੋਰ ਬੜੇ ਇੱਥੇ ਹੈ, ਇਹਨਾਂ ਨੇ ਘਰੇ ਜਾ ਕੇ ਉਹਦੇ ਕੋਲੋਂ ਮਾਫੀ ਮੰਗਣ ਲਈ ਉਸ ਬੱਚੇ ਨੂੰ ਮਜਬੂਰ ਕੀਤਾ ਸੀ।
ਤੇ ਉਹਨੂੰ ਮੀਡੀਆ ਸਾਹਮਣੇ ਮਾਫੀ ਮੰਗਣੀ ਪਈ ਕਿ ਜੇ ਮੇਰੇ ਕੋਲੋਂ ਮਾਈ ਭਾਗੋ ਗਾਣੇ ਦੇ ਵਿੱਚ ਕੋਈ ਗਲਤੀ ਹੋਈ ਹੈ, ਮੈਨੂੰ ਮਾਫ ਕਰਨਾ। ਇੱਥੋਂ ਤੱਕ ਉਸ ਬੱਚੇ ਨੇ ਨਿਮਰਤਾ ਦੇ ਨਾਲ ਇਹ ਗੱਲ ਕਹੀ ਸੀ। ਤੇ ਜਦੋਂ ਉਹਨੇ ਇਲੈਕਸ਼ਨ ਲੜੀ ਮਾਨਸਾ ਤੋਂ ਵਿਧਾਨ ਸਭਾ ਦੀ, ਉਦੋਂ ਵੀ ਇਹ ਲੋਕ ਉਹਦਾ ਵਿਰੋਧ ਕਰਦੇ ਰਹੇ ਤੇ ਅੱਜ ਤੇ ਉਹਦੇ ਸਿਰਾਂ ਤੇ ਵੀ ਇਹ ਬੰਦੇ ਰੋਟੀਆਂ ਸੇਕ ਰਹੇ ਨੇ। ਮੈਂ ਲੱਖੇ ਸਿਧਾਣੇ ਦੀ ਗੱਲ ਕਰਦਾ। ਹੁਣ ਕਹਿੰਦਾ ਇਲੈਕਸ਼ਨ ਮੈਂ ਲੜੂੰਗਾ, ਮੈਨੂੰ ਮਾਤਾ ਬਲ ਚਰਨ ਕੌਰ ਤੇ ਬਾਪੂ ਬਲਕੌਰ ਸਿੰਘ ਨੇ ਕਹਿੰਦੇ ਕਹਿ ਦਿੱਤਾ ਕਿ ਤੂੰ ਇਲੈਕਸ਼ਨ ਲੜ ਲੈ। ਹਾਲਾਂਕਿ ਇਹਦੀ ਆਪਣੀ ਜ਼ਬਾਨ ਕਹਿੰਦੀ ਹੈ, ਜਦੋਂ ਬਾਪੂ ਬਲਕੌਰ ਸਿੰਘ ਜਾਂ ਮਾਤਾ ਚਰਨ ਕੌਰ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਸਾਹਮਣੇ ਆਉਣਗੇ, ਅਸਲ ਪਤਾ ਉਦੋਂ ਲੱਗਣਾ ਵੀ ਉਹ ਕੀ ਚਾਹੁੰਦੇ ਆ। ਪਰ ਮੈਂ ਇੱਥੇ ਬੇਨਤੀ ਕਰਨੀ ਹੈ, ਇਹ ਲੋਕ ਨੇ ਜਿਵੇਂ ਸਿੱਧੂ ਮੂਸੇਵਾਲੇ ਨੇ ਕਿਹਾ ਸੀ ਨਾਲੇ ਉਧਰ ਨਾਲੇ ਉਧਰ, ਇਹ ਸੱਚਾਈ ਹੈ, ਦੋਨੋਂ ਪਾਸੇ ਖੜਨ ਵਾਲੇ ਲੋਕ ਨੇ। ਤੇ ਉਹਦੇ ਵਿੱਚ ਮਾਤਾ ਭਾਗੋ ਦੀ ਤਸਵੀਰ ਦੀ ਗੱਲ ਉਹਨੇ ਗਾਣੇ ਵਿੱਚ ਕਹੀ ਸੀ, ਉਦੋਂ ਮਾਫੀ ਮੰਗਵਾਈ ਗਈ। ਤੇ ਪਰ ਇਹ ਅੱਜ ਲੋਕ ਕੀ ਕਰ ਰਹੇ ਨੇ, ਮੈਂ lakha sidhana ਦੀ ਗੱਲ ਕਰ ਰਿਹਾ, ਹੁਣ ਕਹਿੰਦਾ ਮੈਂ ਇਲੈਕਸ਼ਨ ਲੜੂੰਗਾ। ਇੱਕ ਮੈਂ ਇੱਥੇ ਜਿਹੜੇ ਵੀ ਫੇਸਬੁੱਕ ਤੇ ਦਰਸ਼ਕ ਜੁੜਦੇ ਨੇ ਜਾਂ ਸੁਣਦੇ, ਉਹਨਾਂ ਨੂੰ ਬੇਨਤੀ ਕਰਨਾ, ਭਾਵੇਂ ਉਹ ਮੈਨੂੰ ਫੋਲੋ ਕਰਦੇ ਨੇ, ਭਾਵੇਂ ਲੱਖੇ ਨੂੰ ਫੋਲੋ ਕਰਦੇ ਨੇ, ਤੇ ਸਭ ਤੋਂ ਜ਼ਿਆਦਾ ਜਿਹੜੇ ਫੋਲੋਅਰ ਨੇ ਉਹ ਬਾਪੂ ਬਲਕੌਰ ਸਿੰਘ ਦੇ ਨੇ, ਇਹ 'ਚ ਕੋਈ ਦੋ ਰਾਵਾਂ ਨਹੀਂ। ਆਲਵਾੜ ਦੇ ਵਿੱਚ ਉਹਨਾਂ ਦਾ ਨਾਂ ਹੈ, ਉਹਨਾਂ ਦੇ ਪੁੱਤ ਨੇ ਬਣਾਇਆ। ਉਹ ਕਹਿੰਦਾ ਵੀ ਹੁੰਦਾ, ਕਹਿੰਦਾ ਮੇਰਾ ਪੁੱਤ ਮੈਨੂੰ ਬਾਦਸ਼ਾਹ ਬਣਾ ਕੇ ਗਿਆ ਹੈ, ਕੋਈ ਦੋ ਰਾਵਾਂ ਨਹੀਂ, ਬਹੁਤ ਵੱਡੀ ਸੱਚਾਈ ਹੈ। ਸ਼ੋਹਰਤ ਬਹੁਤ, ਦੌਲਤ ਬਹੁਤ ਉਹਨੂੰ ਮਿਲੀ ਹੈ, ਭਾਵੇਂ ਅੱਜ ਦੁਨੀਆ ਵਿੱਚ ਉਹ ਨਹੀਂ ਹੈਗਾ, ਦੁੱਖ ਹੈ ਇਸ ਗੱਲ ਦਾ। ਪਰ ਜਿਹੜੀ lakha sidhana ਗੱਲ ਕਰਦਾ, ਵੀਡੀਓ ਵਾਇਰਲ ਕੀਤੀ ਹੈ, ਉਹਦੇ ਤੇ ਮੈਂ ਹਿੱਕ ਠੋਕ ਕੇ ਇਤਰਾਜ਼ ਜਤਾਇਆ ਕਿ ਤੁਸੀਂ ਉਹ ਲੋਕ ਹੋ ਜਿਨ੍ਹਾਂ ਨੂੰ ਸਿੱਧੂ ਮੂਸੇਵਾਲੇ ਨੇ ਇੱਧਰ ਤੇ ਉੱਧਰ ਦੀ ਗੱਲ ਕਰਕੇ ਆਪਣੇ ਗਾਣੇ ਦੇ ਵਿੱਚ ਕਿਹਾ ਸੀ, ਤੁਸੀਂ ਉਹ ਲੋਕ ਹੋ। ਦੂਜੀ ਗੱਲ, ਮੈਂ ਵੀ ਇੱਥੇ ਹਾਂ ਤੇ ਪੰਜਾਬ ਦੇ ਲੋਕ ਵੀ ਇੱਥੇ ਨੇ। ਬਠਿੰਡੇ ਤੋਂ lakha sidhana ਕਦੇ ਵੀ ਇਲੈਕਸ਼ਨ ਲੜ ਤੇ ਸਕਦਾ, ਜਿੱਤ ਨਹੀਂ ਸਕਦਾ। ਉਹਦਾ ਕਾਰਨ ਕੀ ਹੈ? ਇਹਨੇ ਦੋ ਪਾਰਟੀਆਂ ਦੀ ਵੋਟ ਖਰਾਬ ਕਰਨੀ ਹੈ ਬਸ, ਹੋਰ ਕੁਝ ਨਹੀਂ। ਜਿਹੜੀ ਵੀਹ ਤੀਹ ਹਜ਼ਾਰ ਵੋਟ, ਪੰਜਾਹ ਹਜ਼ਾਰ ਵੋਟ ਖਰਾਬ ਹੋ ਜੂਗੀ, ਉਹਦੇ ਨਾਲ ਦੂਜੀਆਂ ਪਾਰਟੀਆਂ ਨੂੰ ਸਭ ਤੋਂ ਵੱਡੀ ਜਿਹੜੀ ਦਲਾਲੀ lakha sidhana ਕਰਦਾ ਉਹ ਬਾਦਲ ਪਰਿਵਾਰ ਦੀ ਕਰਦਾ। ਜਿਹੜਾ ਵੀ ਖਰਚਾ ਪਾਣੀ ਉਹਨੂੰ ਮਿਲਦਾ ਨਾ, ਇਹ ਡਰਾਮੇਬਾਜ਼ੀ ਕਰਦਾ। ਹੁਣ ਵੀ ਮਾਫੀ ਮੰਗ ਲਈ ਸੁਖਬੀਰ ਬਾਦਲ ਨੇ, ਤੰਜੇ ਕਸੇ ਸੀਗੇ, ਪਰ ਅਸਲ ਵਿੱਚ ਬਠਿੰਡੇ ਤੋਂ ਬਾਦਲਾਂ ਨੂੰ ਜਿਤਾਉਣ ਵਾਸਤੇ ਇਹਨੇ ਇਲੈਕਸ਼ਨ ਲੜਨੀ ਹੈ। ਤੇ ਇਹ ਤੁਸੀਂ ਅੰਦਾਜ਼ਾ ਲਾ ਕੇ ਵੇਖ ਲਿਓ। ਤੇ ਜਦੋਂ ਮੇਰੀ ਕੋਈ ਗੱਲਬਾਤ ਸਾਹਮਣੇ ਆਉਂਦੀ ਹੁੰਦੀ ਹੈ ਫੇਸਬੁੱਕ ਤੇ, ਮੈਂ ਕੋਈ ਗੱਲ ਕਰਦਾ, ਉਦੋਂ ਗਾਲਾਂ ਕੱਢਣ ਵਾਲੇ ਥੋੜ੍ਹਾ ਜਿਹਾ ਸੋਚਦੇ ਘੱਟ ਨੇ, ਬਸ ਲੱਖਾ ਬਾਈ ਲੱਖਾ ਬਾਈ। ਤੇ ਮੈਂ ਕਹਿੰਦਾ ਕਿਸੇ ਨੂੰ ਮਰਜ਼ੀ ਬਾਈ ਬਣਾ ਲਓ, ਕਿਸੇ ਨੂੰ ਮਰਜ਼ੀ ਪਿਓ ਬਣਾ ਲਓ, ਕੋਈ ਇਤਰਾਜ਼ ਨਹੀਂ। ਪਰ ਜਿਹੜੇ ਬੰਦੇ ਪਹਿਲਾਂ ਕੁਝ ਹੋਰ ਕਰਦੇ ਨੇ, ਬਾਅਦ ਵਿੱਚ ਹੋਰ ਕਰਦੇ ਨੇ, ਤੇ ਇਹ ਥੋੜ੍ਹਾ ਜਿਹਾ ਅੰਦਾਜ਼ਾ ਲਾ ਲਿਆ ਕਰੋ, ਇਹ ਉਹੀ ਲੋਕ ਨੇ ਜਿਹੜੇ ਇੱਕ ਦਿਨ ਸਿੱਧੂ ਮੂਸੇਵਾਲੇ ਤੋਂ ਘਰੇ ਜਾ ਕੇ ਮਾਫੀ ਮੰਗਵਾਉਣ ਲਈ ਉਹਨੂੰ ਮਜਬੂਰ ਕਰਦੇ ਨੇ ਤੇ ਅੱਜ ਉਹਦੇ ਸਿਵੇ ਤੇ ਰੋਟੀਆਂ ਸੇਕ ਕੇ ਕਹਿੰਦੇ ਅਸੀਂ ਇਲੈਕਸ਼ਨ ਲੜਨੀ ਹੈ। ਇਹ ਥੋੜ੍ਹਾ ਜਿਹਾ ਧਿਆਨ ਦੇ ਨਾਲ, ਗੌਰ ਦੇ ਨਾਲ ਥੋੜ੍ਹਾ ਜਿਹਾ ਵਿਚਾਰ ਜ਼ਰੂਰ ਲਿਓ ਵੀ ਕੀ ਹੋ ਰਿਹਾ। ਅੱਛਾ, ਇੱਕ ਗੱਲ ਇੱਥੇ ਮੈਂ ਐਡ ਕਰ ਦਿੰਦਾ, ਭਾਵੇਂ ਕੋਈ ਵੀ ਬੰਦਾ ਹੈ ਪੰਜਾਬ ਦੇ ਵਿੱਚ, ਉਹਨੂੰ ਇਲੈਕਸ਼ਨ ਲੜਨ ਦੇ ਲਈ ਆਜ਼ਾਦੀ ਹੈ, ਲੜ ਸਕਦਾ ਹੈ। ਉਹ ਸਿੱਧੇ ਤੌਰ ਤੇ, ਖੁੱਲ੍ਹੇ ਤੌਰ ਤੇ ਮੈਦਾਨ ਵਿੱਚ ਆਵੇ ਕਿ ਮੈਂ ਇਲੈਕਸ਼ਨ ਲੜਨੀ ਹੈ, ਲੜੇ ਉਹ। ਪਰ ਜਦ ਬੁੱਕਲ ਦੇ ਸੱਪ ਬਣ ਕੇ ਅੰਦਰੋਂ ਕੁਝ ਹੋਰ, ਬਾਹਰੋਂ ਕੁਝ ਹੋਰ, ਲੋਕਾਂ ਸਾਹਮਣੇ ਤੁਹਾਡਾ ਕਿਰਦਾਰ ਕੁਝ ਹੋਰ ਹੈ, ਅੰਦਰ ਖਾਤੇ ਤੁਹਾਡਾ ਕਿਰਦਾਰ ਹੋਰ ਹੈ, ਤੇ ਜਿਹੜੀਆਂ ਤੁਸੀਂ ਗੱਲਾਂ ਐਡੀਆਂ ਐਡੀਆਂ ਕਰਦੇ ਹੋ, ਤੇ ਅੱਜ ਮੈਂ ਕਹਿੰਦਾ ਉਹਦੇ ਮਾਤਾ ਪਿਤਾ ਸਿੱਧੂ ਮੂਸੇਵਾਲੇ ਦੇ, ਉਹਨੂੰ ਪੁੱਛ ਕੇ ਦੇਖੋ ਦੁੱਖ ਕੀ ਹੁੰਦਾ। ਜਿਨ੍ਹਾਂ ਦਾ ਜਵਾਨ ਪੁੱਤ ਘਰੋਂ ਗਿਆ ਹੋਵੇ ਨਾ, ਉਹਨਾਂ ਨੇ ਇੰਨੀ ਦੌਲਤ ਕਿੱਥੇ ਲੈ ਕੇ ਜਾਣੀ ਹੈ ਜਦੋਂ ਉਹਨਾਂ ਦਾ ਪੁੱਤ ਹੀ ਨਹੀਂ ਰਿਹਾ। ਉਹ ਤੇ ਤੜਫਦੇ ਫਿਰਦੇ ਨੇ, ਇਨਸਾਫ ਦੀ ਮੰਗ ਕਰਦੇ ਨੇ। ਤੇ ਅੱਜ ਮੈਂ ਇੱਕ ਹੋਰ ਵੀ ਇੱਥੇ ਮੈਸੇਜ ਦੇਣਾ, ਜੇ ਕਿਤੇ ਅਸੀਂ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਨਾਲ, ਉਹਦੇ ਮਾਤਾ ਪਿਤਾ ਦੇ ਨਾਲ ਤਕਰੀਬਨ ਜਦੋਂ ਦੀ ਉਹ ਮੌਤ ਹੋਈ ਹੈ, ਦੁਰਘਟਨਾ ਵਾਪਰੀ ਹੈ, ਜੇ ਕਿਤੇ ਉਦੋਂ ਦੇ ਖੜੇ ਹੁੰਦੇ ਨਾ, ਤੇ ਸ਼ਾਇਦ ਅੱਜ ਥੋੜ੍ਹੀ ਬਹੁਤੀ ਖੁਸ਼ੀ ਮਹਿਸੂਸ ਕਰਦੇ ਉਹ ਕਿ ਸਾਡੇ ਪੁੱਤ ਦਾ ਇਨਸਾਫ ਮਿਲ ਗਿਆ। ਪਰ ਇਹ ਲੋਕ ਉਧਰ ਨਹੀਂ ਧਿਆਨ ਦੇ ਰਹੇ, ਕੇਵਲ ਇਹਨਾਂ ਨੂੰ ਆਪਣਾ ਕਹਿ ਲਈਏ ਤੋਰੀ ਫੁਲਕਾ ਚਲਾਉਣ ਵਾਸਤੇ, ਆਪਣਾ ਚੁੱਲ੍ਹਾ ਬਾਲਣ ਵਾਸਤੇ, ਯਾਨੀ ਕਿ ਆਪਣੇ ਜਿਹੜੇ ਸੁੱਖ ਨੇ ਨਾ ਦੂਜਿਆਂ ਦੇ ਦੁੱਖਾਂ ਵਿੱਚੋਂ ਲੱਭਦੇ ਨੇ। ਹੁਣ ਇਲੈਕਸ਼ਨ ਇਲੈਕਸ਼ਨ ਲੜਨ ਤੋਂ ਭਾਵ ਕੀ ਹੈ ਕਿ ਜਿਹੜੇ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਕਹਿ ਦੇਣ ਇੱਕ ਵਾਰੀ, ਮਤਲਬ ਹਜੇ ਕਿਹਾ ਨਹੀਂ, ਜੇ ਹੋ ਸਕਦਾ ਕਹਿ ਦੇਣ ਇੱਕ ਵਾਰੀ ਵੀ ਲੱਖਾ ਇਲੈਕਸ਼ਨ ਲੜੂਗਾ, ਸ਼ਾਇਦ ਮੇਰੀ ਗੱਲ ਬਣ ਸਕਦੀ ਹੈ। ਇਹਦਾ ਮਤਲਬ ਇਹ ਹੈ ਲੱਖੇ ਸਿਧਾਣੇ ਦਾ। ਇਹ ਬੇਨਤੀ ਪ੍ਰਵਾਨ ਕਰਿਓ ਔਰ ਤੁਸੀਂ ਜ਼ਰੂਰ ਸਮਝਿਓ ਕਿ ਅਸੀਂ ਇਹਨਾਂ ਲੋਕਾਂ ਤੋਂ ਬਚੀਏ ਜਿਹੜੇ ਲੋਕ ਪਿੱਠ ਪਿੱਛੇ ਕੁਝ ਹੋਰ ਕਹਿੰਦੇ ਨੇ, ਮੂੰਹ ਤੇ ਕੁਝ ਹੋਰ ਕਹਿੰਦੇ ਨੇ। ਉਹਨਾਂ ਵਿੱਚੋਂ ਇੱਕ lakha sidhana, ਜਿਹਨੂੰ ਸਮਾਜ ਸੇਵੀ ਕਿਹਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।